ਅੱਜ ਦੇ ਬਲੌਗ 'ਚ ਆਪਦਾ ਸਵਾਗਤ ਆ। I hope ਆਪ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਕੋਈ ਚੀਜ਼ ਆਪਾਂ ਲੈ ਕੇ ਆਂਦੀ ਆ। ਆਹ ਦੇਖੋ, ਨਵਾਂ ਨਵਾਂ ਬੈਂਚ। ਇਹ ਆਪਾਂ ਨੂੰ ਨਾ ਕਮੇਟੀ ਵਾਲੇ ਧਰ ਕੇ ਗਏ ਆ ਭਾਈ। ਬੈਂਚ ਨਵਾਂ ਨਵਾਂ ਕਮੇਟੀ ਵਾਲੇ ਦੇ ਕੇ ਗਏ ਆ, ਤਾਂ ਬਹੁਤ ਹੀ ਸੌਖਾ ਹੋ ਗਿਆ ਹੁਣ ਆਪਾਂ ਨੂੰ। ਅੰਦਰ ਚੇਅਰ ਨਹੀਂ ਕੱਢਣੀ ਪੈਂਦੀ, ਆਰਾਮਦਾਰੀ ਨਾਲ ਜਦੋਂ ਬਾਹਰ ਨਿਕਲਦੇ ਬੈਠ ਜਾਂਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਣਾ ਪਾਰਕ। ਪਾਰਕ 'ਚ ਨਾ ਆਪਾਂ ਥੋੜ੍ਹਾ ਜਿਹਾ ਕੰਮ ਕਰਿਆ ਗਾ। ਜੋ ਨਾ ਕਰੇਲਿਆਂ ਦੀਆਂ ਵੱਲਾਂ ਸੀ, ਉਹਨਾਂ ਨੇ ਤੰਦਾਂ ਜਿਹੀਆਂ ਪਾ ਲਈਆਂ ਸੀ, ਕਿਸੇ ਪਾਸੇ ਲੰਘਣ ਨੂੰ ਥਾਂ ਨਹੀਂ ਸੀ, ਹੈ ਨਾ। ਤੇ ਸਰਦਾਰ ਜੀ ਨੇ ਨਾ ਸਾਫ਼ ਸਫਾਈ ਕਰਕੇ ਬਹੁਤ ਹੀ ਸੋਹਣਾ ਬਣਾ ਤਾ। ਤੇ ਆਹ ਦੇਖੋ, ਬੰਜੇ ਜੇ ਗੱਡ ਕੇ ਨਾ ਕਿਹੜੇ ਲੋਟ ਦੇ ਦਿਖਾਉਂਦੀ ਆ ਤੁਹਾਨੂੰ। ਆਹ ਦੇਖੋ, ਇਹਨਾਂ ਦੇ ਉੱਪਰ ਵੇਲਾਂ ਚੜ੍ਹਾਤੀਆਂ ਸਾਰੀਆਂ। ਤਾਂ ਹੁਣ ਆਪਾਂ ਨੂੰ ਨਾ ਪਾਰਕ 'ਚ ਘੁੰਮਣ ਨੂੰ, ਲੰਘਣ ਨੂੰ ਜਗ੍ਹਾ ਮਿਲ ਗਈ। ਜਿਵੇਂ ਆਪਾਂ ਕਰੇਲੇ ਤੋੜਦੇ ਸੀ, ਤੁਲਸੀ ਦੇ ਪੱਤੇ ਲੈ ਕੇ ਆਉਂਦੇ ਚਾਹ ਵਾਸਤੇ, ਤਾਂ ਇਹਦੇ ਵਿੱਚ ਜਾਇਆ ਨਹੀਂ ਜਾਂਦਾ ਸੀ, ਜਾਲ ਪੈ ਗਿਆ ਸੀ। ਤੇ ਸਰਦਾਰ ਜੀ ਨੇ ਨਾ ਸਾਰਾ ਬਹੁਤ ਹੀ ਸੋਹਣਾ ਬਣਾ ਤਾ। ਆ ਦੇਖੋ, ਹੁਣ ਤਾਂ ਪਰੇ ਤੱਕ ਜਾਇਆ ਜਾਂਦਾ, ਖੁੱਲ੍ਹਾ ਖੁੱਲ੍ਹਾ ਹੋ ਗਿਆ। ਨਾਲੇ ਸਾਰਿਆਂ ਨੂੰ ਗੋਡੀ ਕਰਤੀ, ਸੁੱਕਿਆਂ ਨੂੰ ਗੋਡੀ ਨਹੀਂ ਕੀਤੀ ਸੀ, ਕਈ ਦਿਨ ਹੋ ਗਏ ਸੀ, ਗੋਡੀ ਵੀ ਕਰਤੀ ਆਪਾਂ। ਸੁਬਾਹ ਸੁਬਾਹ ਆਪਾਂ ਪਾਰਕ 'ਚ ਇਹਨਾਂ ਨੇ ਕੰਮ ਕਰਤਾ ਸਾਰਾ, ਮਤਲਬ ਕਿ ਉਹ ਬੰਜੇ ਜੇ ਗੱਡ ਕੇ ਇੱਕ ਉਹ ਪੋਰ ਜਿਹਾ ਗੱਡਤਾ ਪਰੇ, ਉਹਦੇ 'ਤੇ ਵੀ ਬੱਲਾਂ ਚੜ੍ਹਾਤੀਆਂ। ਹੁਣ ਕੋਈ ਮੁਸ਼ਕਲ ਨਹੀਂ ਆਉਂਦੀ ਵਿੱਚ ਆਪਾਂ ਤੁਲਸੀ ਤੋੜਨੀ ਆ, ਕਰੇਲੇ ਤੋੜਨੇ ਆ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਵਿੱਚ ਵਧੀਆ ਜਾ ਕੇ ਆਪਾਂ। ਦੇਖੋ, ਹੁਣ ਤਾਂ ਮੈਂ ਇੱਥੇ ਵੀ ਐਵੇਂ ਖੜ੍ਹੀ, ਇੱਥੇ ਵੀ ਆਹ ਸਾਰੇ ਆਪਣੇ ਛੋਕੇ 'ਤੇ ਨੇ ਕੱਦੂਆਂ ਦੀਆਂ ਵੱਲਾਂ ਵਾਂਗੂ ਨਾ ਤੰਦਾਂ ਜਿਹੀਆਂ ਪਾ ਲਈਆਂ ਸੀਗੀਆਂ। ਚਲੋ ਜੀ, ਹੁਣ ਆਪਾਂ ਗੇਟ ਲਾ ਦਿੰਦੇ ਹਾਂ। ਇਹ ਨਾ ਕਈ ਵਾਰ ਕੁੱਤੇ ਵੜ ਜਾਂਦੇ ਆ, ਸਾਰੀ ਥਾਂ ਪੱਟ ਦਿੰਦੇ ਆ ਜਿੰਨਾ ਕੁ ਕੱਚਾ ਗਾ। ਹੁਣ ਆਪਾਂ ਚੱਲਦੇ ਹਾਂ ਘਰੇ। ਘਰੇ ਚੱਲ ਕੇ ਨਾ ਅੱਜ ਹਨੇਰੀ ਬਹੁਤ ਆਈ ਸੀ ਤੇ ਆਪਾਂ ਬੁਲਟ ਨੂੰ ਸਾਫ਼ ਕਰ ਦਈਏ। ਮੈਂ ਤਾਵਲ ਨਾਲ ਨਾ ਬੁਲਟ ਦੀ ਸਫਾਈ ਕਰਦੀ ਹਾਂ। ਬਹੁਤ ਜ਼ਿਆਦਾ ਹੀ ਗੰਦਾ ਹੋ ਗਿਆ, ਰੇਤਾ ਇੰਨਾ ਪੈ ਗਿਆ ਨਾ। ਰੋਜ਼ਾਨਾ ਹੀ ਸੁਬਾਹ ਸੁਬਾਹ ਹਨੇਰੀ ਆ ਜਾਂਦੀ ਆ। ਪਹਿਲਾਂ ਪੋਰਚ ਸਾਫ਼ ਕਰਤਾ, ਹੁਣ ਸਾਰਾ ਇਹਨੂੰ ਆਪਾਂ ਸਾਫ਼ ਕਰ ਦਿੰਦੇ ਹਾਂ। ਚੰਗੀ ਤਰ੍ਹਾਂ ਨਾਲ ਨਾ ਆਪਾਂ ਇਹਨੂੰ ਆਹ ਪੋਲਾ ਹੁੰਦਾ ਤਾਵਲ ਦੀ ਸਹਾਇਤਾ ਨਾਲ ਨਾ ਵਧੀਆ ਸਾਫ਼ ਕਰ ਦਾਂਗੇ। ਦੇਖੋ, A to Z। ਹੁਣ ਇਹਦਾ ਨੰਬਰ ਵੀ ਆ ਗਿਆ, ਆਪਾਂ ਨੰਬਰ ਲਵਾਵਾਂਗੇ ਬਸ ਦੋ ਚਾਰ ਦਿਨਾਂ 'ਚ ਨਾ ਨੰਬਰ ਪਲੇਟ ਲਵਾ ਲਾਂਗੇ। ਅਪਲਾਈ ਕੀਤਾ ਹੋਇਆ ਸੀਗਾ।
ਕਾਫੀ ਟਾਈਮ ਲੱਗ ਗਿਆ ਪਰ ਸਾਫ਼ ਵਧੀਆ ਹੋ ਗਿਆ। ਆਹ ਦੇਖੋ, ਪਹਿਲਾਂ ਸਰਦਾਰ ਜੀ ਨੇ ਗੱਡੀ ਸਾਫ਼ ਕੀਤੀ ਸੀਗੀ। ਹੁਣ ਆਪਾਂ ਚੱਲਦੇ ਆਂ ਅੰਦਰ, ਕੋਠੀ ਦੇ ਅੰਦਰ ਚੱਲਦੇ ਆਂ ਆਪਾਂ ਹੁਣ। ਆਹ ਦੇਖੋ ਜੀ, ਆਪਾਂ ਪਹੁੰਚ ਗਏ ਹੁਣ ਡੈਰੀ 'ਚ। ਆਹ ਗਊਆਂ ਖੜੀਆਂ ਉੱਥੇ, ਥੋੜ੍ਹੀਆਂ ਗਊਆਂ ਘਰੇ ਆ, ਦੂਜੀਆਂ ਨੂੰ ਉਹ ਨਾ ਬਾਹਰ ਲੈ ਗਏ ਸੀ, ਆਪਦੇ ਖੇਤ 'ਚ ਛੱਡਤੀਆਂ ਸੀ। ਇਹ ਤਾਂ ਸਿਆਣੀਆਂ ਹੁੰਦੀਆਂ, ਆਸੇ ਪਾਸੇ ਨਹੀਂ ਭੱਜਦੀਆਂ। ਆ ਬੱਚੇ ਆ ਇਹਨਾਂ ਦੇ, ਮੁਰਗੀਆਂ ਵੀ ਰੱਖੀਆਂ ਵਗਾ ਡੈਰੀ 'ਚ। ਆ ਇਹਨਾਂ ਦਾ ਹੀ ਆ ਸ਼ੈੱਡ, ਗਾਈਆਂ ਦਾ ਬਣਿਆ ਪਿਆ। ਇੰਨੀਆਂ ਕੁ ਘਰੇ ਖੜੀਆਂ ਆ। ਬੱਚੇ ਇਹਨਾਂ ਦੇ, ਇਹ ਇੱਕ ਪਾਸੇ ਆ। ਆ ਦੇ ਨਿੱਕਾ ਜਿਹਾ ਬੱਚਾ ਕਿੰਨਾ ਸੋਹਣਾ। ਇਹਨਾਂ ਦੇ ਕੰਮ ਕਰਦੇ ਆ ਜੋ। ਹੁਣ ਆਪਾਂ ਪਹੁੰਚ ਗਏ ਨਹਿਰ ਤੇ। ਦੇਖੋ ਕਿੰਨਾ ਸੋਹਣਾ ਆ, ਨਾਲ ਹੀ ਮੰਦਰ ਆ ਨਹਿਰ ਦੇ ਜਮੇ ਨਾਲ। ਤੇ ਆ ਆ ਗਿਆ ਚਿੜੀਆ ਘਰ। ਚਿੜੀਆ ਘਰ ਚ ਆ ਵੇਖੋ ਕਰਮਚਾਰੀ ਕਰ ਰਹੇ ਆ ਸਫਾਈ। ਸੁਬਾਹ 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 ਹੀ ਆਪਾਂ ਗਏ ਸੀ ਨਾ, ਸਵੇਰੇ ਸਵੇਰੇ। ਆ ਨਾਲ ਹੀ ਇਹਦੇ ਨਰਸਰੀ ਆ ਗਈ, ਸਰਕਾਰੀ ਨਰਸਰੀ ਹੈ, ਬਹੁਤ ਵੱਡੀ ਨਰਸਰੀ। ਇੱਥੋਂ ਹਰ ਪ੍ਰਕਾਰ ਦੇ ਮਤਲਬ ਕਿ ਆਪਾਂ ਨੂੰ ਪੌਦੇ ਮਿਲਦੇ ਆ, ਜੋ ਵੀ ਆਪਾਂ ਲੈ ਕੇ ਆਉਣਾ। ਪ੍ਰਾਈਵੇਟ ਵਾਲੇ ਤਾਂ ਬਹੁਤ ਜ਼ਿਆਦਾ ਮਹਿੰਗੇ ਲਾਉਂਦੇ ਆ, ਅਤੇ ਆਪਾਂ ਇੱਥੋਂ ਹੀ ਲੈ ਕੇ ਆਉਂਦੇ ਹੁੰਦੇ ਹਾਂ। ਬਹੁਤ ਵੱਡੀ ਨਰਸਰੀ ਆ, ਦੂਜੇ ਹੱਥ ਆ ਇਸ ਪਾਸੇ। ਹਾਂਜੀ, ਹੁਣ ਆਪਾਂ ਆ ਗਏ ਸਬਜ਼ੀ ਵਾਲੇ, ਬੱਚਾ ਛੋਟਾ ਜਿਹਾ ਸਬਜ਼ੀ ਵੇਚਦਾ। ਇਹਨਾਂ ਨੇ ਆਪਦੀ ਨਾ ਮਤਲਬ ਕਿ ਖੇਤ 'ਚ ਲਾਈ ਵੀ ਆ, ਬਹੁਤ ਵਧੀਆ ਸਬਜ਼ੀ ਹੈ, ਵਧੀਆ ਨਹਿਰ ਦੇ ਪਾਣੀ ਦੀ। ਘਰ ਦੀ ਸਬਜ਼ੀ ਦਾ ਤਾਂ ਵਧੀਆ ਉਹ ਹੁੰਦਾ ਹੈ ਨਾ, ਜਿਹੜੀ ਆਪਾਂ ਉੱਧਰੋਂ ਲੈ ਕੇ ਆਉਂਦੇ ਹਾਂ ਉਹਨਾਂ ਤਾਂ ਪਤਾ ਨਹੀਂ ਕਿਹੋ ਜਿਹਾ ਪਾਣੀ ਹੁੰਦਾ, ਕੀ ਲਾਉਂਦੇ ਆ ਕਿਵੇਂ। ਆਹ ਆ ਗਿਆ ਜੀ ਚੌਂਕ। ਚੌਂਕ ਦੇ ਚਾਰੇ ਪਾਸੇ ਨਿਕਲੀਆਂ ਹੋਈਆਂ ਰੋੜਾਂ, ਦੇਖੋ ਕਿੰਨਾ ਵੱਡਾ ਚੌਂਕ ਆ। ਤੇ ਆਹ ਕੋਈ ਚੌਂਕ ਦੇ ਉੱਪਰ ਦੀ ਜਾ ਰਹੇ ਆ ਲੋਕ। ਤੇ ਆਹ ਉਹਨਾਂ ਨੇ ਜਿਹੜਾ ਆਪਾਂ ਡੇਅਰੀ 'ਚ ਗਏ ਸੀ, ਇੱਥੇ ਆਪਦੇ ਛੱਡ ਰੱਖੀਆਂ ਗਾਈਆਂ ਖੇਤ ਵਿੱਚ। ਇਹ ਇੱਧਰ ਉੱਧਰ ਨਹੀਂ ਜਾਂਦੀਆਂ, ਬਹੁਤ ਹੀ ਸਿਆਣੀਆਂ ਇਹ। ਆਹ ਵੇਖੋ ਵਿਚਾਰੇ ਕੋਈ ਬਾਹਰ ਹੀ ਰੋਟੀ ਬਣਾ ਕੇ ਖਾ ਰਹੇ ਆ ਮਜ਼ਦੂਰ। ਤੇ ਆਪਾਂ ਵੀ ਘਰੇ ਪਹੁੰਚ ਕੇ ਬਣਾਉਣ ਲੱਗ ਗਏ ਰੋਟੀ। ਟਾਈਮ ਹੋ ਗਿਆ ਸੀ ਜ਼ਿਆਦਾ ਤੇ ਭੁੱਖ ਵੀ ਬਹੁਤ ਲੱਗੀ ਆ। ਮੈਂ ਕਿਹਾ ਦਵਾ ਦਵ ਫੁਲਕੇ ਲਾ ਲਈਏ, ਸਬਜ਼ੀ ਪਹਿਲਾਂ ਬਣਾ ਕੇ ਰੱਖ ਗਏ ਸੀਗੇ। ਆ ਕੇ ਆਪਾਂ ਦਵਾ ਦਵ ਬਣਾਉਣੀ ਸ਼ੁਰੂ ਕਰਤੀ। ਰੋਟੀ ਨੂੰ ਵੇਖ ਕੇ ਹੋਰ ਭੁੱਖ ਲੱਗਣ ਲੱਗ ਗਈ। ਹਜੇ ਤੱਕ ਰੋਟੀ ਰੜੀ ਆ ਭਾਈ। ਦੂਜੀ ਆਪਾਂ ਪਾਤੀ ਤਵੇ ਤੇ, ਤੇ ਉੱਧਰ ਆਪਾਂ ਪੇੜਾ ਭੰਨ ਕੇ ਫੇਰ ਵੇਲਣਾ ਸ਼ੁਰੂ ਕਰਤਾ। ਸਰਦਾਰ ਜੀ ਨੂੰ ਵੀ ਭੁੱਖ ਬਹੁਤ ਲੱਗੀ ਸੀਗੀ, ਤਾਂ ਮੈਂ ਕਿਹਾ ਜੇ ਹੁਣ ਆਪਾਂ ਬਣਾਉਣਾ ਖਾ ਲਿਆ ਤਾਂ ਫੇਰ ਭੁੱਖ ਮਰ ਜੂਗੀ, ਹੈ ਨਾ। ਚਾਹ ਵੀ ਕਾਫੀ ਟਾਈਮ ਦੀ ਪੀਤੀ ਸੀ ਆਪਾਂ। ਹੁਣ ਆਪਾਂ ਦੂਜੀ ਵੀ ਚੋਪੜਤੀ ਦੇਸੀ ਘਿਓ ਨਾਲ। ਦੋਨੇ ਚੋਪੜ ਕੇ ਰੱਖ ਦਿੰਦੇ ਹਾਂ ਸਰਦਾਰ ਜੀ ਦੇ ਥਾਲ ਦੇ ਵਿੱਚ, ਨਾਲ ਦਹੀਂ, ਨਾਲ ਕਰੇਲੇ, ਹਰੀਆਂ ਮਿਰਚਾਂ।
ਚਲੋ ਜੀ, ਆਪਣੇ ਹੁਣ ਫੁਲਕੇ ਹੋ ਗਏ ਤਿਆਰ। ਬਸ ਇੱਕ ਦੋ ਰੋਟੀਆਂ ਰਹਿ ਗਈਆਂ ਆਪਣੀਆਂ ਹੋਰ। ਜਲਦੀ ਜਲਦੀ ਬਣਾਤੀਆਂ ਰੋਟੀਆਂ ਆਪਾਂ, ਬਸ ਤਿਆਰ ਹੀ ਆ ਹੁਣ। ਹਾਂਜੀ, ਅੱਜ ਦਾ ਬਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਬਲੌਗ ਕਿਵੇਂ ਦਾ ਲੱਗਿਆ।